ਬਾਬਾ ਹਜ਼ਾਰਾ ਸਿੰਘ ਹੁਣਾਂ ਦੇ ਦੋ ਪੁੱਤ ਸੀ। ਇੱਕ ਦਾ ਨਾਂ ਵੱਡਿਆਂ ਦਾ ਭਾਈ ਮਹਿੰਦਰ ਸਿੰਘ ਤੇ ਛੋਟਿਆਂ ਦਾ ਜੋਗਿੰਦਰ ਸਿੰਘ। ਦੋ ਮੁੰਡੇ ਦਾ ਵਿਆਹ ਵੱਡੇ ਦਾ, ਬਰਾਤ ਚੜ੍ਹਨ ਲੱਗੀ, ਬਾਹਰ ਬੈਠੇ ਐ ਖੇਤ ਵਿੱਚ। ਉੱਥੇ ਜਾ ਕੇ ਕਿਸੇ ਨੇ ਦੱਸਿਆ, ਤੁਹਾਡੇ ਪੁੱਤ ਦਾ ਵਿਆਹ ਹੈ ਜੀ, ਬਰਾਤ ਚੜ੍ਹਨ ਲੱਗੀ ਹੈ, ਸਾਰੀ ਤਿਆਰੀ ਹੋਈ ਹੈ, ਬਾਬਾ ਜੀ ਆ ਜਾਓ। ਉਹ ਕਹਿੰਦੇ, ਜਾਓ ਤੁਸੀਂ, ਮੈਂ ਨਹੀਂ ਜਾਣਾ, ਮੈਂ ਆਪਣੇ ਆਨੰਦ 'ਚ ਬੈਠਾ, ਮੈਨੂੰ ਨਾ ਛੇੜੋ। ਨਹੀਂ ਗਏ। ਸਾਰੇ ਹੀ ਜਾਣਦੇ ਹੋ ਵੀ ਨਹੀਂ ਗਏ। ਸੁੱਖ ਦੇ ਵਿੱਚ ਵੀ ਆਨੰਦ 'ਚ ਬੈਠੇ ਆ। ਤੇ ਛੋਟਾ ਪੁੱਤ ਚੜ੍ਹਾਈ ਕਰ ਗਿਆ ਜੋਗਿੰਦਰ ਸਿੰਘ, ਉਹ ਵੀ ਮਸਤ ਸੀ। ਜਵਾਨ ਪੁੱਤ ਦੀ ਮੌਤ ਹੋ ਗਈ ਤੇ ਬਾਬਾ ਜੀ ਜਨਾਜ਼ਾ ਚੱਲਿਆ, ਪੁੱਤ ਦੀ ਅਰਥੀ ਚੱਲੀ ਹੈ, ਜਾਂਦੀ ਵਾਰੀ ਮੂੰਹ ਵੇਖੋ, ਸੰਸਕਾਰ ਕਰਨ ਚੱਲੇ ਐ, ਲਾਂਬੂ ਲੱਗਣਾ ਹੈ, ਮਿੱਟੀ ਹੈ, ਮਿੱਟੀ 'ਚ ਮਿਲ ਜਾਣੀ ਹੈ, ਆਪੇ ਹੀ ਕਰ ਦਿਓ, ਮੈਂ ਨਹੀਂ ਜਾਣਾ। ਹੈ ਕੋਈ ਬੰਦਾ ਇਦਾਂ? ਐਵੇਂ ਨਹੀਂ ਸਾਧ ਦੀ ਭੂਰੀ ਤੇ ਇਕੱਠ ਹੁੰਦਾ, ਐਵੇਂ ਨਹੀਂ ਦੁਨੀਆ ਪੂਜਦੀ। ਕਿਹੜੀ ਅਵਸਥਾ ਬਣਦੀ ਸਾਡੀ? ਮਾੜਾ ਜਿਹਾ ਖੁਸ਼ੀ ਆ ਜਾਏ, ਟੱਪਣ ਲੱਗ ਜਾਂਦੇ, ਛਾਲਾਂ ਮਾਰਨ ਲੱਗ ਜਾਂਦੇ, ਅਸੀਂ ਸਾਂਭ ਹੀ ਨਹੀਂ ਹੁੰਦੇ। ਕਈ ਕਈ ਫੁੱਟ ਉੱਤੇ ਉੱਠਦੇ ਆ, 50-50 ਲੱਖ ਰੁਪਈਆ ਲੋਕੀ ਵਿਆਹ ਤੇ ਲਾ ਦਿੰਦੇ ਆ, ਪਤਾ ਲੱਗੇ ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ ਕਰਾਉਣੀ ਹੈ, ਉਦੋਂ ਵੀ ਜ਼ਿਆਦਾ ਹੀ ਛਾਲਾਂ ਮਾਰਦੇ ਆ। ਨਾ ਰੱਬ ਕਰੇ ਕੋਈ ਜਵਾਨ ਪੁੱਤ ਚਲਿਆ ਜਾਵੇ, ਫਿਰ ਚੀਕਾਂ ਵੀ ਓਨੀਆਂ ਹੀ ਮਾਰਦੇ ਆ। ਇਸੇ ਕਰਕੇ ਗੁਰੂ ਸਾਹਿਬ ਨੇ ਕਿਹਾ ਸੀ, ਉਹ ਸਮ ਰਹਿਣਾ ਸਿੱਖੋ, ਬੈਲੈਂਸ ਬਣਾਉਣਾ ਸਿੱਖੋ, ਬੈਲੈਂਸ ਵਿੱਚ ਰਹਿਣਾ ਸਿੱਖੋ। ਜ਼ਿਆਦਾ ਛਾਲਾਂ ਮਾਰੇਗਾ, ਓਨਾ ਹੀ ਥੱਲੇ ਡਾਊਨ ਵੀ ਜਾਏਗਾ।